ਤੇ ਹੀ ਆ ਯਾਰ।
ਨਹੀਂ ਹਾਂ।
ਲੈ ਲਾ, ਵੀ ਤੇਰਾ ਹੀ ਸੀਗਾ।
ਤੂੰ ਤਾਂ ਫੋਨ ਬੰਦ ਹੀ ਕਰ, ਪਤਾ ਕਿਉਂ? ਕੰਮ ਕਰ ਤੂੰ, ਜਾਂ ਦਿਹਾੜੀ ਚੱਲ ਜਾ, ਜਾਂ ਫੇਰ ਲੱਗ ਜਾ ਕਿਤੇ ਸ਼ੋਰੂਮ ਚ। ਤੇ ਕਰਨ ਦੀ ਭੈਣ ਦੇ ਵਿਆਹ ਦੀਆਂ।
ਯਾਰ ਅੰਮਾ, ਇਹਦੇ ਵਿੱਚ ਇਹਦੀ ਜੀਬੀ ਘੱਟ ਆ, ਇਹ ਤੇਰੇ ਵਾਲੇ ਦੀ ਜੀਬੀ ਵੱਧ ਆ।
ਉਹ ਇਹ 'ਚ ਆ ਸਾਰੀਆਂ ਹੀ। ਨਹੀਂ ਤੂੰ ਨਹੀਂ ਆਏ।
ਮੰਮੀ ਵਾਲਾ ਜਿਹ ਚ ਵੀਡੀਓ ਬਣਾਉਂਦਾ ਪਿਆ ਮੈਂ।
ਨਾ, ਮੈਂ ਤਾਂ ਆਪ ਇੰਸਟਾਗ੍ਰਾਮ ਬਹੁਤ ਚਲਾਉਂਦੀ ਇੱਥੇ।
ਅੰਮਾ ਬਟਾਲਾ ਯਾਰ, ਦੇਖ ਲਾ ਮੈਂ।
ਨਹੀਂ।
ਹਾਂ, ਹੁਣ ਦੱਸ ਕੀ ਕਹਿੰਦੀ ਤੂੰ? ਬੋਲ।
ਬੰਦਾ ਬਣ ਜਾ।
ਬੰਦਾ ਹੀ ਔਰ ਬੁੜੀ ਆ ਮੈਂ। ਦੇਖ ਬਾਈਸੈਪ।
ਕੋਈ ਕੰਮ ਨਹੀਂ, ਕੋਈ ਕਾਰ ਨਹੀਂ।
ਬਾਈਸੈਪ ਦੇਖ।
ਪਰੀ ਵਿਚਾਰੀ ਫੇਰ ਵੀ ਚੰਗੀ ਆ।
ਤੂੰ ਕਿਤੇ ਲੋਨ ਲੈ ਅੰਮਾ ਤੇ ਮੇਰਾ ਵਿਆਹ ਕਰ।
ਨਾ ਭਰਾਵਾ, ਮੈਂ ਤਾਂ ਹੁਣ ਕਦੇ ਵੀ ਨਾ ਲੋਨ ਲਵਾਂ, ਮੈਂ ਤਾਂ ਆਪ ਪਿੰਡ ਛੱਡ ਕੇ ਚੱਲਣਾ ਕਿਤੇ।
ਕਿੱਥੇ ਜਾਣਾ ਪਿੰਡ ਛੱਡ ਕੇ?
ਆਪਣੇ ਭੇੜਾਂ ਹੀ ਠੀਕ ਹੈ, ਮੈਂ ਉੱਥੇ ਆਰਾਮ ਨਾਲ।
ਉੱਥੇ ਵੀ ਤੇਰੇ ਪਿੱਛੇ ਆਈ ਜਾਣੇ ਕਿਸ਼ਤਾਂ ਵਾਲੇ।
ਨਾ ਨਾ ਨਾ, ਮੈਂ ਕਿਹੜਾ ਮੈਂ ਬੇਦਖਲ ਕੀਤੇ ਆਪਣੇ ਮੁੰਡੇ ਜਿਹੜਾ ਮੈਂ ਟੈਟੂ ਬਣਾਉਂਦਾ ਭਰਾਵਾ, ਉਹਦਾ ਮੈਂ ਬੇਦਖਲ ਬਹੁਤ ਚਿਰ ਦਾ ਕੀਤਾ ਉਹ ਤਾਂ।
ਟੈਟੂ।
ਹਾਂ। ਰੋਹਿਤ ਤੇ ਬੁੱਢਾ ਹੋ ਗਿਆ, ਤੈਨੂੰ ਕਦੋਂ ਅਕਲ ਆਉਂਗੀ? ਤੇਰੇ ਥਾਂ ਤੇ ਜੰਮ ਪੈਂਦੀ ਕੁੜੀ ਕੋਈ। ਹੁਣ ਮੈਂ ਵਿਆਹ ਕੇ ਭੇਜ ਦੇਣੀ ਸੀ ਘਰ ਆਪਣੇ।
ਤੇ ਕੁੜੀ ਜਮਾ ਲੈਂਦੀ ਪਈ, ਤੂੰ ਕਾਹਤੇ ਜਮਾਇਆ ਮੈਨੂੰ?
ਬਸ ਨਹੀਂ ਨਾ ਆਪਣਾ ਚੱਲਦਾ, ਕੀ ਪਤਾ ਸੀਗਾ ਇਦਾਂ ਨਿਕਲਣੇ ਇਹ।
ਮੱਝਾਂ ਲੈ ਕੇ ਦੇ ਮੈਨੂੰ ਅੰਮਾ।
ਨਾ ਤਾਂ।
ਮੱਝਾਂ ਦਾ ਕੰਮ ਬਹੁਤ ਸਹੀ ਆ। ਡੇਅਰੀ ਦਾ।
ਬਹੁਤ ਜ਼ਿਆਦਾ।
ਇਹ ਪੱਠੇ ਕੱਢ ਕੇ ਲਿਆ ਕੇ ਪਾਊਗਾ।
ਪੈਸਾ ਹੀ ਪੈਸਾ ਰੋਹਿਤ, ਪੈਸਾ ਹੀ ਹੈ ਨਾ ਉਹਦਾ।
ਪੱਠੇ ਮੈਂ ਕੀਲਾ ਖੇਤ ਦਾ ਲੈ ਕੇ ਦਿਖਾਉਂ ਤੈਨੂੰ।
ਨਾ।
ਹੈ ਰੋਹਿਤ, ਪੈਸਾ।
ਲੋਕਾਂ ਨੇ ਦੇ ਦੇ ਵਿਚਾਰੇ ਜਿਹੜੇ ਪੈਸੇ ਦੇਣੇ, ਤੂੰ ਕਿੱਲੇ ਖੇਤ ਦੇ ਸਾਨੂੰ ਨਹੀਂ ਚਾਹੀਦੇ। ਇੰਨੀ ਬਹੁਤ ਟੈਨਸ਼ਨ ਸਾਨੂੰ ਦੇ ਕੁਛ ਨਾ, ਤੇ ਲੋਕਾਂ ਦੇ ਮੋੜ ਦੇ ਤੇਰੇ ਮੋਰੇ ਹੱਥ ਜੋੜ ਕੇ ਬੇਨਤੀ ਹੈ ਸਾਡੀ।
ਲੱਖ ਰੁਪਏ ਹੋਰ ਲੋਨ ਚੱਕ ਲਾ ਮੱਝ ਲੈਣ ਨੂੰ।
ਤੇ ਕੱਲ ਵੀ ਫੋਨ ਕਰਕੇ ਪਤਾ ਕਹਿੰਦੀ, ਇਹਦਾ ਜਦੋਂ ਮੈਨੂੰ ਫੋਨ ਆਇਆ ਨਾ, ਮੈਨੂੰ ਕਹਿੰਦੀ, ਮੈਨੂੰ ਪਹਿਲੀ ਪਤਾ ਲੱਗ ਗਿਆ, ਮੈਂ ਕਿਹਾ ਇਹਨਾਂ ਨੂੰ ਮੈਨੂੰ ਕਿਸ਼ਤ ਦਾ ਕਹਿਣਾ। ਪਹਿਲਾਂ ਮੈਂ ਕਿਹਾ ਚੱਕਾਂ ਕਿ ਨਾ ਚੱਕਾਂ, ਫੇਰ ਮੈਂ ਸੋਚਿਆ, ਮੈਂ ਕਿਹਾ ਯਾਰ ਕੋਈ ਹੋਰ ਗੱਲ ਨਾ ਹੋਵੇ ਨਾ। ਮੈਂ ਫੋਨ ਚੱਕਦਾ ਹੀ ਹੁੰਦਾ, ਫੋਨ ਆਇਆ, ਹੈਲੋ, ਉਹ ਮੁੰਡਿਆ ਕੱਲ੍ਹ ਨੂੰ 8 ਤਰੀਕ ਆ।
ਆਹ ਕੁੜੇ, ਮੈਨੂੰ ਫਿਕਰ ਪੈਂਦਾ ਭਲਾ ਅਗਲੇ ਬੂਹਿਆਂ ਦੇ ਮੂਹਰੇ ਬਹਿ ਜਾਂਦੇ ਆ ਕੇ।
ਮੁੰਡਿਆ ਕੱਲ੍ਹ ਨੂੰ 8 ਤਰੀਕ ਆ, ਕਿੱਥੋਂ ਕਰਨੀ ਕਿਸ਼ਤ?
ਮੁੰਡਾ ਬੇਫਿਕਰ ਐ ਨਾ ਟੱਪੇ ਡੀਜੇ ਟੱਪਦਾ ਹੁੰਦਾ ਸੀ, ਐ ਭੰਗੜਾ ਪਾਉਂਦਾ ਸੀ।
ਚੱਕੇ ਕਾਹਦੇ ਆ?
ਇਹ ਨਹੀਂ ਚੱਕੇ ਯਾਰ। ਯਾਰ 40,000 ਦੀ ਮੇਰੀ ਕਮੇਟੀ ਉਹ ਵੀ ਖਾ ਗਏ ਇਹ, ਫੇਰ ਮੇਰੇ ਵੱਲ ਦੇਖਦੇ ਆ।
ਕੌਣ ਖਾ ਗਿਆ?
ਤੁਸੀਂ ਖਾਧੀ ਨੀ ਕਮੇਟੀ, ਸਹੁੰ ਖਾ।
ਅਸਾਂ ਜਾਂ ਤਾਂ ਫੀਸ ਲਈ ਹੈ ਡਾਕਟਰ ਨੇ ਆਪਰੇਸ਼ਨ ਦੀ, ਬਾਕੀ ਹੋਰ ਕਿੰਨਾ ਖਰਚਾ ਨਾ। ਇਹ ਚੀਮੇ ਨੂੰ ਤੇਰਾ
ਨਹੀਂ, ਕਮੇਟੀ ਸਾਰੀ ਖਾ ਗਏ ਤੁਸੀਂ ਮੇਰੀ। ਪਰਚਾ ਵੀ ਕਰ ਸਕਦਾ ਸੀ ਮੈਂ ਤੁਹਾਡੇ ਤੇ।
ਇਹ ਮੈਨੂੰ ਲੱਗਦਾ ਦਿਮਾਗ 'ਚ ਫਰਕ ਪੈ ਗਿਆ ਇਹਦਾ।
ਕਿੱਦਾਂ?
ਘਰ ਤੇਰੀ ਲੱਤ ਲੱਗਦੀ ਨੀ ਫਿਰ ਖਾਨਪੁਰ।
ਇਹ ਤੇਰਾ ਦਿਲ ਨਹੀਂ ਲੱਗਦਾ ਖਾਨਪੁਰ? ਕਾਹਤੋਂ?
ਲੜਦੇ ਬਹੁਤ ਯਾਰ ਉੱਥੇ।
ਇੱਕ ਜਲੰਧਰ ਤੁਰਿਆ ਰਹਿੰਦਾ ਉਹਨੂੰ
ਜਿੱਦਾਂ ਕੁੱਕੜਾਂ ਦੀ ਲੜਾਈ ਦੇਖੀ, ਐ ਠੁੰਗੇ ਮਾਰਦੇ, ਏਦਾਂ ਲੜਦੇ।
ਇੱਕ ਜਲੰਧਰ ਤੁਰਿਆ ਰਹਿੰਦਾ ਹੈ, ਇਹ ਇੱਥੇ ਰਹਿੰਦਾ ਆ ਹੁਣ।
ਹੁਣ ਤਾਂ ਮੈਨੂੰ ਲੱਗਦਾ ਕੋਈ ਰੱਖ ਲਈ ਆ ਜਲੰਧਰ ਯਾਰ, ਜਿੱਥੇ ਤੱਕ ਮੈਨੂੰ ਉਮੀਦ ਆ।
ਮੈਂ ਤਾਂ ਭੇੜਾਂ ਚੱਲਿਆ ਕਰਨਾ ਆ।
ਚੱਲ।
ਰੋਜ਼ ਜਾਂਦਾ ਜਲੰਧਰ।
ਲੋਕੀ ਜਿਹੜਾ ਸਾਡੇ ਇੱਥੇ
ਆਪਣੇ ਕੰਮ ਨੂੰ ਜਾਂਦਾ।
ਪਤਾ ਨਾ ਉਹ ਕਿੱਦਾਂ ਦੀ ਆ, ਕੱਚਾ ਖਾ ਜਾਵੇ ਉਹਦਾ ਢਿੱਡ ਤੋਂ ਮਾਸ ਕੱਢ ਕੇ, ਜਿੱਦਾਂ ਦੀ ਉਹ ਹੈਗੀ ਆ।
ਨਹੀਂ, ਚੰਗਾ ਇਦਾਂ ਦਾ ਨਹੀਂ ਬੰਦਾ ਸਾਡਾ।
ਉਹ ਭਰਾਵਾ, ਉਹ ਵੀ ਤੁਹਾਡੇ ਚ ਲੋਇਲ ਆ ਇੱਕ।
ਮੈਂ ਵੀ ਲੋਇਲ ਹੀ ਆ।
ਨਿ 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 ਸ਼ਰਮ ਨਾ ਕੁੱਕੀ ਨੂੰ ਸ਼ਰਮ ਆ ਤੇ ਨਾ ਉਹਦੇ ਰੌਣੋ ਨੂੰ। ਉਹਨੂੰ ਪਿੱਟੀ।
ਆਹੋ ਵੇ ਲੁਆਈ ਨੇ ਇਹ ਸ਼ੇਰ।
ਨਹੀਂ, ਲੋਇਲਟੀ, ਲੋਇਲ ਦਾ ਮਤਲਬ ਹੁੰਦਾ ਕਿਸੇ ਇੱਕ ਪਰਸਨ ਨਾਲ ਰਹਿਣਾ।
ਏ ਹਾਏ, ਮੇਰਾ ਸਿਰ ਦੁਖਣ ਲੱਗ ਪਿਆ ਰੋਤੇ।
ਮੈਂ ਵਿਆਹ ਕਰ ਰਮਾ ਮੇਰਾ।
ਤੇਰੇ ਕਿਸੇ ਨੇ ਪੈਰਾਂ ਦੀ ਮਿੱਟੀ ਚੱਕ ਲਈ ਰੋਤੇ।
ਉਹ ਤਾਂ ਸਾਨੂੰ 1998 ਚ ਚੱਕ ਲਈ ਜਿੱਦਾਂ ਤਾਂ ਕਰ ਦੇ। ਚੱਲ ਕਰ ਕਰ, ਧਾਗਾ ਲਿਆ ਜਾ।
ਰਹਿਣ ਦੇ,
ਸਹੀ ਹੈ ਅੰਮਾ ਦੇ ਇੱਥੋਂ।
ਇਹਨੂੰ ਬੰਦ ਕਰ ਰੋਤੇ। ਜੇ ਮੈਨੂੰ ਪਤਾ ਨਾ ਤੂੰ ਬਲੈਕੀਆ ਕੀਤਾ ਇਹਨੂੰ,
ਨਹੀਂ, ਮੈਂ ਬਲੈਕ ਹੀ ਹੈ ਕਿਹੜਾ
ਮਾਰ ਮੈਂ ਚਪੇੜਾ ਮੂੰਹ ਭੰਨ ਦੇਣਾ, ਇਹਨੂੰ ਬੰਦ ਕਰ।
ਵਲੌਗ ਨੂੰ ਕਹਿੰਦੀ ਬਲੈਕੀ ਆ।
ਆਹੋ, ਤੇ ਮੁੰਡਾ ਦੇ ਜੇ ਤੇ ਮੈਂ ਦੇਖ ਨਾ, ਮੈਂ YouTube ਲਾ ਕੇ ਦੇਖ ਲੈਣਾ, ਬਲੌਗ ਤੇ ਨਹੀਂ ਪਾਇਆ।
ਲਾ ਕੇ ਦੇ ਲਈ।
ਇੱਕ ਦਿਨ ਮੈਂ ਕਿਹਾ ਮੈਂ YouTube ਚਲਾਵਾਂ, ਇਹਦੇ ਵਿੱਚ ਨਾ ਇਹਨੇ ਕਿਤੇ ਚੀਕੂ ਪਿਆ। ਮੈਂ ਕਿਹਾ ਸਾਡਾ ਚੀਕੂ ਵਰਗਾ ਹੀ ਮੇਰਾ। ਜਦ ਮੈਂ ਐਂ ਦੇਖਿਆ, ਉਹ ਸਾਡਾ ਹੀ ਚੀਕੂ।
ਅੰਮਾ, ਇੰਸਟਾਗ੍ਰਾਮ ਬਾਰੇ ਕੀ ਦੱਸਣਾ ਚਾਹੁੰਦੀ ਸਾਨੂੰ? ਦੱਸ ਕੁਝ ਸਮਝਾ।
ਕੀ ਇੰਸਟਾਗ੍ਰਾਮ ਬਰਸ, ਮੈਂ ਇੰਸਟਾਗ੍ਰਾਮ ਚਲਾਇਆ ਲੋਕਾਂ ਦੇ ਤੇ ਮੈਂ ਦੱਸਣਾ ਚਾਹੁੰਦੀ ਆ
ਆਈਡੀ ਦਾ ਦੱਸ ਤੇਰੀ ਕੀ ਹੈ, ਤੈਨੂੰ ਫੋਲੋਵਰ ਕਰਾਵਾਂ।
ਨਾ। ਮੈਂ ਨਹੀਂ, ਮੈਨੂੰ ਨਹੀਂ ਫੋਲੋਵਰ ਕਰਨੇ।
ਹੈ, ਦੱਸ ਕੀ ਆਈਡੀ?
ਇੰਸਟਾਗ੍ਰਾਮ ਨਾ ਚਲਾਇਆ ਕਰੋ, ਉਹ 'ਚ ਬਹੁਤ ਗੰਦ ਆ।
ਉਹ ਤਾਂ ਚੱਲ ਕੋਈ ਨਹੀਂ, ਨਾ ਦੇਖੇ ਬੰਦਾ।
ਇੱਕ ਆਉਂਦੀ ਹੁੰਦੀ ਆ ਉਹ
ਕੌਣ ਆ ਉਹ?
ਨਹੀਂ ਬਹੁਤ ਦੇਖਦੀ, ਜਿਹੜੇ ਇੱਕ ਵਾਰ ਦੇਖਦੀ ਤੂੰ ਕਹਿੰਦੀ ਆ ਗਏ ਦੇਖਦੀਆਂ ਤੁਸੀਂ
ਭਰਾਵਾ ਹੈਗੀ ਸਦੈਣ ਜੀ।
ਹਾਂ,
ਬਹੁਤ।
ਅੰਮਾ, ਬੀਓ ਕਿੰਨੇ ਆਉਂਦੇ ਤੈਨੂੰ ਇੰਸਟਾਗ੍ਰਾਮ ਤੇ?
ਇਹ ਰੋਹਿਤ ਜਾਣਦੇ ਜੇ ਮੈਂ ਤੈਨੂੰ ਬਲੋਕੀਆ ਕੀਤਾ ਨਾ ਇਹ ਤੂੰ।
ਚੱਲ ਦੱਸ, ਬੀਓ ਕਿੰਨੇ ਆਉਂਦੇ? ਹੂੰ।
ਮੈਂ ਨਹੀਂ ਬੀਓ ਲੈਂਦੀ
ਵੀਡੀਓ ਪਾਉਣੀ ਆ ਗਈ ਹੁਣ, ਫੋਟੋ ਤੇ ਗਾਣਾ ਲਾਉਣਾ ਆ ਗਿਆ, ਇਹ ਸਿਖਾਇਆ ਹੁਣ।
ਨਾ, ਮੈਂ ਨਹੀਂ ਪਾਉਂਦੀ। ਵਾਦੇ ਬੰਦ ਤੂੰ ਕਰ, ਬੰਦ ਇਹਨੂੰ।
ਯਾਰ ਮੈਂ ਕਿਹੜਾ ਪਾਉਣਾ ਕਿਤੇ ਪਾਸੇ, ਉੱਦਾਂ ਬਣਾ ਕੇ ਰੱਖਣੀ ਥੋੜੀ ਜਿਹੀ।
ਨਹੀਂ, ਤੂੰ ਕਰ ਬੰਦ, ਕਰ ਬੰਦ, ਕਰ ਬੰਦ ਇਹਨੂੰ।
ਯਾਰ ਕਰ ਦਿੰਦਾ, ਤੇਰੀ ਬੈਟਰੀ ਜਾਂਦੀ ਆ। ਤੂੰ ਤੂੰ ਕੁੜੀ ਨਾਲ ਗੱਲਾਂ ਕਰ।
ਸਦਾ ਹੋਇਆ ਤੂੰ ਐਦੇ ਕਰ ਦਿੰਦਾ ਆ।
ਕਿੱਥੇ ਕਰਦਾ ਰਹਿੰਦਾ ਗਾਈਸ ਵੀਰੇ?
ਕਦੀ ਪਤੰਗਾਂ ਦੀ ਆਜੋ ਜਾਗੋ ਬਈ ਜਾਗੋ, ਮਰ ਗਿਆ ਮਾਰਾ ਫਰਜ ਚੱਕਿਆ ਜਾਗੋ ਦਾ ਤਾਂ ਹੋਵੇ।
ਕਿਹੜੀ ਜਾਗੋ?
ਘਰ ਦੇ ਵੀ ਦੇਖਦੇ ਹੋਣੇ, ਕਹਿਣਾ
ਅੱਜ ਤੋਂ ਬਾਅਦ YouTube ਤੇ ਤੇਰੇ ਬਲੌਗ ਪੈਣੇ ਆ, ਤੈਨੂੰ ਪੂਰੇ ਪੰਜਾਬ 'ਚ ਫੇਮਸ ਕਰ ਦੇਣਾ।
ਨਾ ਮੈਂ ਨਹੀਂ ਫੇਮਸ ਹੋਣਾ, ਤੂੰ ਚੱਲ ਬੰਦ ਕਰ ਇਹਨੂੰ। ਉਹ ਬੰਦ ਕਰ।
ਰੀਆ ਜਦੋਂ ਨਵਾਂ ਨਵਾਂ ਫੋਨ ਨਹੀਂ ਲੈ, ਮੈਨੂੰ ਪਤਾ ਕਹਿੰਦੀ ਹਮਾਰੇ ਗੂਗਲੇ ਲੈ ਕੇ ਆਉਂਦਾ। ਗੂਗਲ ਨੂੰ ਕਹਿੰਦੀ।
ਹੁਣ ਤਾਂ ਮੈਂ ਉਹ ਵੀ ਸਿੱਖ ਲਿਆ ਰੀਆ ਤੋਂ, ਗਾਣੇ ਨਾਲ ਫੋਟੋ ਹਨਾ।
ਉਹ ਕਿੱਦਾਂ ਲਾਉਣਾ?
ਐ ਨਾ ਸਿਖਾਤਾ ਰੀਆ ਨੇ।
ਕਿੱਦਾਂ ਸਿਖਾਇਆ?
ਪਹਿਲਾਂ ਇੰਸਟਾਗ੍ਰਾਮ ਜਾਣਾ,
ਇੰਸਟਾਗ੍ਰਾਮ ਤੇ।
ਹੂੰ।
ਉਹ ਤੋਂ ਸਰਚ ਕਰਨਾ ਵੀ ਕਿਹੜਾ ਸ਼ਬਦ ਹੈ, ਹਿੰਦੀ ਗੀਤ ਲਾਉਣਾ, ਸਰਚ ਕਰਕੇ ਨਿਕਲ ਜਾਣਾ, ਫੇਰ ਉਹਨੂੰ ਲਾ ਕੇ ਸਟੋਰੀ ਤੇ ਆ ਜਾਣਾ ਆ।
ਕੀ? ਫਿਰ ਡਾਊਨਲੋਡ ਕਰ ਲੈਣਾ।
ਸਟੋਰੀ ਕਰਕੇ ਫਿਰ ਫੋਟੋ ਲਾ ਲੈਣੀ ਇੱਧਰੋਂ। ਮੰਮੀ ਸਾਰੇ ਆ ਗਏ। ਹੁਣ ਮੈਂ ਪਿੱਛੇ ਆਪਣਾ ਗੀਤ ਲਾਇਆ, ਆਪਣੀ ਫੋਟੋ ਮੂਹਰੇ ਲਾ ਕੇ ਪਿੱਛੇ ਗੀਤ ਲਾਇਆ ਕਰਨਾ। ਤੇ ਕਰਨ ਦੀ ਭੈਣ ਦੇ ਵਿਆਹ ਦੀਆਂ ਉਹ ਇਹ 'ਚ ਆ ਸਾਰੀਆਂ ਹੀ।
ਯਾਰ ਅੰਮਾ, ਇਹਦੇ ਵਿੱਚ ਇਹਦੀ ਜੀਬੀ ਘੱਟ ਆ, ਇਹ ਤੇਰੇ ਵਾਲੀ ਦੀ ਜੀਬੀ ਵੱਧ ਆ।
ਨਹੀਂ ਤੂੰ ਨਹੀਂ ਨਹੀਂ ਆਏ
ਮੰਮੀ ਵਾਲਾ ਕਿਹੜਾ ਆ?
ਮੰਮੀ ਵਾਲਾ ਜਿਹ ਚ ਵੀਡੀਓ ਬਣਾਉਂਦਾ ਪਿਆ ਮੈਂ।
ਨਾ, ਮੈਂ ਤਾਂ ਆਪ ਇੰਸਟਾਗ੍ਰਾਮ ਬਹੁਤ ਚਲਾਉਂਦੀ ਇੱਥੇ।
ਅੰਮਾ ਬਟਾਲਾ ਯਾਰ, ਦੇਖ ਲਾ, ਮਿਹਨਤ ਹੀ ਆ ਯਾਰ।
ਨਹੀਂ ਹਾਂ,
ਲੈ ਲਾ, ਵੀ ਤੇਰਾ ਹੀ ਸੀਗਾ।
ਤੂੰ ਤਾਂ ਫੋਨ ਬੰਦ ਹੀ ਕਰ, ਪਤਾ ਕਿਉਂ? ਕੰਮ ਕਰ ਤੂੰ, ਜਾਂ ਦਿਹਾੜੀ ਚੱਲ ਜਾ, ਜਾਂ ਫੇਰ ਲੱਗ ਜਾ ਕਿਤੇ ਸ਼ੋਰੂਮ ਚ।
ਬਟਾਲਾ ਯਾਰ, ਨਾਲ 1000 ਰੁਪਈਆ ਲੈ ਲਾ।
ਆਹ ਨਹੀਂ ਹਾਂ ਨਹੀਂ
ਹੈ?
ਟੁੱਟ ਗਿਆ ਹੋਣਾ ਤਾਂ ਹੀ ਤੈਨੂੰ ਠੰਡਾ।
ਨਹੀਂ ਟੁੱਟਾ।
ਨਾ।
ਆਹ ਕੌਣ ਆ?
ਪਰੀ ਆ।
ਉਹ ਪਰੀ ਆ।
ਹੂੰ।